ਮੇਰਾ ਨਾਮ ਵਿਸ਼ਾਲ ਕੁਮਾਰ ਜੀ।
ਵਿਸ਼ਾਲ ਜੀ, ਕਿੱਥੇ ਹਾਦਸਾ ਹੋਇਆ ਜੀ ਇਹ?
ਜੀ, ਕਹਿੰਦੇ ਆ ਕਿ ਮੁੰਡੇ ਇੱਧਰੋਂ ਆ ਰਹੇ ਸੀ ਖਾਲਸਾ ਕਾਲਜ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੀ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ। ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਅਸੀਂ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਆ।
ਲੇਡੀ ਥੱਲੇ ਡਿੱਗ ਪਈ ਸੀ?
ਹਾਂਜੀ, ਪੁਲ ਦੇ ਥੱਲੇ ਨੀਚੇ ਡਿੱਗ ਗਏ। ਕਹਿੰਦੇ ਕਿ ਸੀਰੀਅਸ ਹੈਗੇ ਆ, ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ।
ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ ਫਿਰ ਕਿੱਦਾਂ ਦੇ ਹਾਲਾਤ ਸੀਗੇ ਇੱਥੇ ਜੀ?
ਜੀ, ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਆ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ। ਹਾਂਜੀ।
ਤੇ ਲੇਡੀ ਦੀ ਏਜ ਦੇਖੀ, ਕਿੰਨੀ ਕੁ ਏਜ ਦੀ ਲੱਗਦੀ ਸੀ?
ਜੀ ਨਹੀਂ, ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਤਾਂ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ।
ਵਧੀਆ ਨਾਈਸ ਮੁੰਡਾ ਸੀ।
ਕੀ ਨਾਮ ਹੈ ਮੁੰਡੇ ਦਾ ਪਤਾ?
ਕ੍ਰਿਸ਼ਨਾ ਨਾਮ ਹੈਗਾ, ਕ੍ਰਿਸ਼ਨਾ।
ਅੱਛਾ ਜੀ, ਕਿੱਥੇ ਹਾਦਸਾ ਕਿੱਥੇ ਹੋਇਆ ਜੀ ਇਹ ਵਾਲਾ?
ਇਹ ਇੱਥੇ ਹੀ ਆਇਆ, ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ। ਮੈਂ ਰਣਜੀਤ ਉਹਨੇ ਬੈਠਾ ਆਇਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨ, ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ, ਮੈਂ ਤਾਂ ਆਇਆ ਵਾਂ। ਹੁਣ ਤੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ।
ਐਕਸੀਡੈਂਟ ਹੋਇਆ ਤੁਹਾਡੇ ਫਰੈਂਡ ਨੇ ਜੋ?
ਹਾਂ, ਮੇਰੇ ਜਿਮ ਆਂਦੇ, ਐਕਸਲ ਆਂਦਾ ਵਾ ਦੋ ਟਾਈਮ ਮੁੰਡਾ। ਹਾਂਜੀ।
ਕਾਹਦੇ ਤੇ, ਕਾਰ ਤੇ ਹੀ?
ਨਹੀਂ, ਐਕਟਿਵਾ ਤੇ ਗਈ ਉਹ।
ਉਹ ਐਕਟਿਵਾ ਤੇ।
ਹਾਂਜੀ, ਕੱਲਾ ਹੀ ਇੱਕ ਉਹਦੀ ਭੈਣ ਸਿਸਟਰ ਹੈਗੀ, ਕਹਿੰਦੇ ਡਿੱਗੀ ਥੱਲੇ। ਮੈਨੂੰ ਵੀ ਜ਼ਿਆਦਾ ਕਨਫਰਮ ਨਹੀਂ ਗਾ ਵੀ, ਸਾਨੂੰ ਫੋਨ ਆਇਆ ਆਪਾਂ ਤਾਂ ਆਏ ਆ। ਬਾਕੀ ਸਾਨੂੰ ਜਿਹੜਾ ਬੰਦਾ ਗੱਡੀ ਵਾਲਾ ਹੈਗਾ ਨਾ, ਜਿਹਦੀ ਗਲਤੀ ਹੈਗੀ ਆ, ਸਾਨੂੰ ਇਹ ਮਿਲਣ ਨਹੀਂ ਦਿਆ ਵੀ। ਬਾਕੀ ਆਪਾਂ ਉਹਦੇ ਪਰਿਵਾਰ ਆਉਂਦਾ, ਆਪਾਂ ਗੱਲ ਕਰਦੇ ਆ।
ਗੱਲਬਾਤ ਹੋਈ ਪਰ ਕੁੜੀ ਠੀਕ?
ਨਾ ਨਾ ਨਾ, ਸਾਨੂੰ ਸਿਰਫ ਜਸਟ ਫੋਨ ਹੀ ਆਇਆ ਵਾ। ਆਪਾਂ ਰਣਜੀਤ ਉਹਨੇ ਬੈਠੇ ਆ, ਪਾਰਟੀ ਵਗੈਰਾ ਕਰਨੇ ਆ। ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ, ਆਪਣੇ ਜਿਮ ਆਉਂਦੇ ਆ, ਆਪਣਾ ਜਿਮ ਹੈਗਾ ਵਾ, ਬੜੇ ਨਾਈਸ ਮੁੰਡੇ ਹੈਗੇ ਆ, ਕਿਸੇ ਨਾ ਕੋਈ ਲੜਾਈ ਝਗੜਾ, ਬੜਾ ਵਧੀਆ ਬੰਦੇ ਹੈਗੇ ਆ।
ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਹੈ, ਕੋਈ ਪਤਾ?
ਮੈਨੂੰ ਭਾਜੀ, ਮੈਂ ਤੇ ਹੁਣ ਆਪ ਆਇਆ ਵਾਂ, ਐਵੇਂ ਕਹਾਂ ਅਸੀਂ ਹੁਣੇ ਆਏ ਆ, ਸਾਨੂੰ ਹੁਣ ਪਤਾ ਲੱਗੇਗਾ, ਫਿਰ ਆਪਾਂ ਕੋਈ ਕਾਰਵਾਈ ਕਰਾਂਗੇ, ਕਿਹੜਾ ਬੰਦਾ ਗਲਤ ਹੈ, ਕਿਹੜਾ ਨਹੀਂ ਆ।
ਕਿਹੜੀ ਜਗ੍ਹਾ ਰਹਿੰਦੇ ਜਿਨ੍ਹਾਂ ਦਾ ਐਕਸੀਡੈਂਟ?
ਇਹ ਇਸਲਾਮਾਬਾਦ ਰਹਿੰਦੇ ਆ, ਰਾਮਨਗਰ ਕਲੋਨੀ ਜਿਮ ਹੈਗਾ ਵਾ, ਉੱਥੇ ਐਕਸਲ ਆਉਂਦੇ ਆ। ਤੇ ਮੈਨੂੰ ਹੁਣੇ ਫੋਨ ਆਇਆ, ਬਾਕੀ ਜਿਹੜਾ ਗਲਤ ਹੋਏਗਾ ਆਪਾਂ ਦੇਖਦੇ ਆ ਕੀ ਕਾਰਵਾਈ ਹੋਏਗੀ, ਠੀਕ ਹੈ।
ਹਾਂਜੀ ਭਾਜੀ, ਮਿਲ ਗਈ ਜਾਣਕਾਰੀ? ਸਰ, ਥੋੜੀ ਜਾਣਕਾਰੀ ਦੇ ਦਿਓ।
ਅਸੀਂ ਜਾਣਕਾਰੀ ਲੈਣ ਦੇ ਆ, ਦੱਸਦੇ ਤੁਹਾਨੂੰ।
ਨਹੀਂ, ਦੱਸ ਦਿਓ ਨਾ ਜੀ, ਐਕਸੀਡੈਂਟ ਕਿਹਦੇ ਕਿਹਦੇ ਵਿੱਚ ਹੋਇਆ। ਦੇਖੋ, ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲਿੱਤੀ ਹੈ ਜੀ, ਥੋੜੀ ਜਿਹੀ ਦੱਸ ਦਿਓ।
ਕਿਸ ਕੋਲ ਲਈ ਇਹ ਜਾਣਕਾਰੀ? ਅਸੀਂ ਤੇ ਮੌਕਾ ਵੇਖਿਆ ਜੇ।
ਹਾਂਜੀ।
ਦੱਸਦੇ ਆ, ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਣਾ।
ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ?
ਸਾਹਮਣੇ ਵੇਖੋ, ਆ ਤੁਹਾਡੇ ਸਾਹਮਣੇ ਗੱਡੀ ਤੁਸੀਂ।
ਹਾਂਜੀ।
ਵੇਦੇ ਵਕੀਲ ਜੋ ਵੀ ਜੋ ਇੰਸੀਡੈਂਟ ਹੋਇਆ ਸਾਹਮਣੇ ਆਇਆ, ਜੋ ਵੀ ਹੋਊਗਾ ਤੁਹਾਡੇ ਸਾਹਮਣੇ।
ਗੱਡੀ ਦੇ ਵਿੱਚੋਂ ਕੁਝ ਬਰਾਮਦ ਹੋਇਆ ਜੀ? ਕੋਈ ਸ਼ਰਾਬ ਦੀ ਬੋਤਲ, ਕਹਿੰਦੇ ਸ਼ਰਾਬ ਸ਼ਰੂਬ ਹੈਗੀ।
ਨਾ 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 ਨਾ, ਸਾਡੇ ਸਾਹਮਣੇ ਦੇਖੋ।
ਕੋਈ ਡਾਕੂਮੈਂਟ, ਕੋਈ ਹੋਰ ਪ੍ਰੂਫ ਕੋਈ?
ਨਹੀਂ ਨਹੀਂ, ਫਿਲਹਾਲ ਨਹੀਂ ਆਇਆ। ਅਸੀਂ ਵੇਖ ਕੇ ਤਾਂ ਜੋ ਵੀ ਇਹਦਾ ਜਾਣਕਾਰੀ ਦੱਸ ਦਾਂਗੇ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ? ਜਗ੍ਹਾ ਦਾ ਨਾਂ ਕੀ, ਲੋਕੇਸ਼ਨ ਕੀ ਹੈ ਇਹ?
ਹਾਂਜੀ।
ਇਹ ਲੋਕੇਸ਼ਨ ਕਿਹੜੀ ਹੈ ਸਰ? ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਆ ਛੋਟਾ ਹਰੀਪੁਰੇ ਦੇ ਜਿਹੜਾ ਪੁਲ ਚੜ੍ਹਦੇ ਆ ਨਾ, ਉਹਦੇ ਸਾਹਮਣੇ ਜਾਂਦੇ ਲੈਫਟ।
ਹਾਂਜੀ।
ਉਸ ਸਾਈਡ ਤੇ ਹੋਇਆ। ਵੇਖੋ ਜੋ ਵੀ ਹੋਇਆ, ਜੋ ਤੁਹਾਡੇ ਸਾਹਮਣੇ ਹੋਊਗਾ, ਤੁਹਾਡੇ ਸਾਹਮਣੇ ਜੋ ਜਾਣਕਾਰੀ ਦੱਸ ਦਿੰਦੇ।
ਸਕੂਟੀ ਤੇ ਕਾਰ ਦੇ ਵਿੱਚ ਹੋਇਆ ਜੀ?
ਅਸੀਂ ਫਿਲਹਾਲ ਮੌਕੇ ਤੇ ਆਏ ਆ।
ਹਾਂਜੀ।
ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ।
ਨਹੀਂ, ਗੱਡੀ ਕਿਹੜੀ ਕਿਹੜੀ ਦਾ ਐਕਸੀਡੈਂਟ ਹੈ?
ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ?
ਜੈਨ ਗੱਡੀ ਆ, ਅਗਲੇ ਪਾਸੇ ਐਕਟਿਵਾ। ਹੁਣ ਪਤਾ ਨਹੀਂ ਕਸੂਰ ਕਿਹਦਾ, ਇਹ ਵੇਖ ਲੈਂਦੇ ਹਾਂ ਜੋ ਵੀ ਹੋਊਗਾ ਜੋ।
ਸਰ, ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ?
ਯਾਰ ਅਸੀਂ ਆਏ ਆ, ਵੇਖ ਕੇ ਸਾਰਾ ਕੁਝ ਦੱਸ ਦਿੰਦੇ ਜੋ ਕੁਛ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਦੇਖ ਤੇ ਤੁਸੀਂ ਲਿਆ, ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਨਾ।
ਸਰ, ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ, ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਕਾਫੀ ਦੇਰ ਬਾਅਦ ਆਈ ਹੈ।
ਅਜੇ
ਕੀ
ਲੇਟ ਨੇ, ਜੋ ਹੋਇਆ ਐਗਜ਼ੈਕਟਲੀ ਆ ਗਏ ਅਸੀਂ, ਜਿੰਨਾ ਚਿਰ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਉੱਥੇ ਪਹੁੰਚ ਗਏ।
ਠੀਕ।
ਠੀਕ ਹੈ।
ਧੰਨਵਾਦ ਸਰ ਜੀ।
ਬਹੁਤ।